ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂ ਜੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਿਹੜੇ ਆਪਣੀ ਸੂਟ ਨੇ ਉਹਨਾਂ ਦੀ ਇੰਟਰਲੌਕ ਬਾਰੇ ਦੱਸਾਂਗੇ। ਤੁਸੀਂ ਕੋਈ ਵੀ ਸੂਟ ਘਰ ਦੇ ਵਿੱਚ ਸਟਿਚ ਕਰਾਉਨੇ ਹੋ ਤੁਹਾਨੂੰ ਉਹਦੀ ਓਵਰਲੌਕ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਚਾਹੇ ਉਹ ਕੋਈ ਵੀ ਸੂਟ ਹੈ ਚਾਹੇ ਮਹਿੰਗਾ ਹੈ ਸਸਤਾ ਹੈ ਤੁਸੀਂ ਘਰ ਵਿੱਚ ਹੀ ਉਹਨੂੰ ਓਵਰਲਾ ਕਰ ਸਕਦੇ ਹੋ ਤੇ ਨਾਲ ਹੁੰਦੀ ਓਵਰਲਾ ਕਰ ਸਕਦੇ ਹੋ। ਹੁਣ ਇਸ ਤਰ੍ਹਾਂ ਹੀ ਮੈਂ ਇਹ ਸਲਵਾਰ ਝੜ ਰਹੀਆਂ ਹੁਣ ਇੱਕ ਪਾਸੇ ਤਾਂ ਜਿਹੜੀ ਆਪਣੀ ਸਲਵਾਰ ਹੁੰਦੀ ਹੈ ਤੇ ਇੱਕ ਆਪਾਂ ਇਹਦੇ ਨਾਲ ਪੱਟ ਝੜਦੇ ਹਾਂ ਜਿਹਨੂੰ ਤੁਸੀਂ ਗੋਡਾ ਵੀ ਕਹਿ ਦਿੰਦੇ ਹੋ ਦੇਖੋ ਉਹਦੇ ਵਿੱਚ ਕੰਨੀ ਹੁੰਦੀ ਹੈ ਹੁੰਦੀ ਹੈ ਇਹ ਸਾਈਡ ਤਾਂ ਕੰਨੀ ਹੁੰਦੀ ਹੈ ਇਹਨੂੰ ਆਪਾਂ ਇਸ ਤਰ੍ਹਾਂ ਝੜ ਲਾਂਗੇ ਆ ਦੇਖੋ ਜੀ ਇਹ ਤਾਂ ਆਪਾਂ ਝੜ ਲਈ ਇਹਦੇ ਦਾ ਦੋਨੇ ਸਾਈਡ ਕੰਨੀਆਂ ਨੇ ਇੱਥੇ ਤਾਂ ਕੋਈ ਇੰਟਰਲੌਕ ਦੀ ਲੋੜ ਨਹੀਂ ਹੁਣ ਆਪਾਂ ਜਿਹੜਾ ਦੂਸਰਾ ਪਾਸਾ ਹੈ ਇਹਦਾ ਪਹਿਲਾਂ ਕੀ ਕਰਨਾ ਇਹਨੂੰ ਸਿੱਧਾ ਕਰਕੇ ਆਪਾਂ ਨੇ ਸਿੱਧਾ ਹੀ ਜਿਹੜਾ ਆਪਣਾ ਇੱਧਰ ਨਾਲ ਕੁੰਦਾ ਹੈ ਇਹਨੂੰ ਵੀ ਸਿੱਧਾ ਹੀ ਰੱਖਣਾ ਸਿੱਧਾ ਰੱਖ ਕੇ ਤੁਸੀਂ ਇਹਨਾਂ ਦੋਨਾਂ ਦੇ ਸਿਰਫ ਇੱਕ ਸਿਉਣ ਦਾ ਫਰਕ ਪੈਂਦਾ ਹੈ ਕੋਈ ਬਾਹਲਾ ਲੰਬਾ ਚੌੜਾ ਫਰਕ ਨਹੀਂ ਕਿਉਂਕਿ ਜਦੋਂ ਆਪਾਂ ਨੇ ਮਸ਼ੀਨ ਦਾ ਹੀ ਹੁੰਦੀ ਹੈ ਕੋਈ ਆਪਾਂ ਇਹਨਾਂ ਕੋਈ ਫਰਕ ਨਹੀਂ ਲੱਗਦਾ ਬਸ ਇਹ ਇਸ ਤਰ੍ਹਾਂ ਹੀ ਪਹਿਲਾਂ ਆਪਾਂ ਨੇ ਸਿੱਧੇ ਪਾਸੇ ਬਿਲਕੁਲ ਕਨਾਰੀ ਤੇ ਸਿਉਣ ਲਾਉਣੀ ਹੈ ਜੀ ਇਹ ਆ ਦੇਖੋ ਤੁਸੀਂ ਇਹ ਸਿੱਧੇ ਪਾਸੇ ਲਾਉਣੀ ਹੈ ਇਹ ਦੋਨੇ ਚੀਜ਼ਾਂ ਜਿਹੜੇ ਸਿੱਧੇ ਪਾਸੇ ਨੇ ਉਹ ਫੜ ਕੇ ਇਸ ਤੋਂ ਬਾਅਦ ਜੀ ਆਪਾਂ ਨੇ ਇਹਨੂੰ ਇਸ ਤਰ੍ਹਾਂ ਪਾਸਟ ਲੈਣਾ ਇਹਦੇ ਵਿੱਚ ਕੋਈ ਜ਼ਿਆਦਾ ਕੱਪੜਾ ਨਹੀਂ ਆਉਂਦਾ ਕੁਛ ਜ਼ਿਆਦਾ ਕੋਈ ਵੇਸਟੇਜ ਨਹੀਂ ਹੈਗੀ ਉਨਾ ਹੀ ਕੱਪੜਾ ਆਊਗਾ ਇਹਦੇ ਵਿੱਚ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੋਨਾਂ ਨੂੰ ਇਸ ਤਰ੍ਹਾਂ ਜਿਹੜੀ ਇਹ ਸਲਾਈ ਹੈ ਇਹਨੂੰ ਬਿਲਕੁਲ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਤੇ ਪੈਰ ਦੀ ਦਾਾਬ ਦੇ ਦੇਣੀ ਹੈ ਤੇ ਜਿਹੜੇ ਮੈਂ ਦਾਾਬੇ ਤੋਂ ਨਹੀਂ ਲਾ ਦੇਗੀ ਆਰੇ ਤੁਸੀਂ ਤੇ ਸੋ ਨੂੰ ਹੁਣ ਸਿੱਧਾ ਪਾਸਾ ਕਰਕੇ ਦੇਣਾ ਇਹ ਦੇਖੋ ਆਪਣਾ ਸਿੱਧਾ ਪਾਸਾ ਬਿਲਕੁਲ ਨਹੀਂ ਪਤਾ ਲੱਗਦਾ ਆਪਣੀ ਇਹ ਸਲਾਈ ਲਾਈ ਦਾ ਸਿਰਫ ਇੱਕ ਸਲਾਈ ਦਾ ਫਰਕ ਪੈਂਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਕਈ ਕੱਪੜੇ ਤਾਂ ਐੇਜੇ ਹੁੰਦੇ ਨੇ ਜਿੰਨਾਂ ਨੂੰ ਆਪਾਂ ਸਟਿਚ ਕਰਦੇ ਕਰਦੀ ਐਨੇ ਜ਼ਿਆਦਾ ਤੱਕੇ ਨਿਕਲ ਜਾਂਦੇ ਨੇ ਕਿ ਜਦੋਂ ਆਪਾਂ ਓਵਰਲਾ ਕਰਦੇ ਆ ਉਹਨਾਂ ਦਾ ਘਟੋ ਘਟ ਐਨੇ ਨਾ ਕੱਪੜੇ ਲੋ ਘੜ ਜਾਂਦਾ ਤੱਕੇ ਨਿਕਲ ਨਿਕਲ ਇਸ ਤਰ੍ਹਾਂ ਆਪਾਂ ਜਿਹੜਾ ਦੂਸਰਾ ਪਾਸਾ ਹੈ ਸਲਵਾਰ ਦਾ ਉਹ ਤਿਆਰ ਕਰਦੇ ਆਂ ਹਾਂਜੀ ਹੁਣ ਆਪਾਂ ਜਿਹੜਾ ਝੋਲੀ ਹੈ ਇਹਨੂੰ ਜੋੜ ਰਹੇ ਹਾਂ ਝੋਲੀ ਕਹਿੰਦੇ ਹਾਸਨ ਜੋ ਵੀ ਹੈ ਆ ਦੇਖੋ ਇਹਨੂੰ ਆਪਾਂ ਇਹਦੀ ਇਸ ਤਰ੍ਹਾਂ ਇਹ ਆ ਤਾਂ ਜੜਦੇ ਹੁਣੇ ਆ ਦੇਖੋ ਇਸ ਤਰ੍ਹਾਂ ਪੁੱਠੇ ਪਾਸੇ ਇਹਨੂੰ ਜੜ ਕੇ ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਖੋਲ ਲੈਣਾ ਸਲਵਾਰ ਨੂੰ ਖੋਲ ਕੇ ਇਸ ਤਰ੍ਹਾਂ ਜਿਹੜੀ ਇਹ ਝੋਲੀ ਦੀ ਸਲਾਈ ਲਾਈ ਆਪਾਂ ਇਹਦਾ ਲੰਨ ਦੱਬ ਕੇ ਆਪਾਂ ਸਲਾਈ ਲਾ ਦੇਣੀ ਹੈ ਉਂਝ ਵੀ ਆਪਾਂ ਝੋਲੀ ਦੇ ਉੱਤੇ ਦੋਸ਼ ਲਾਈਆਂ ਲਾਉਣੀਆਂ ਕਿਉਂਕਿ ਝੋਲੀ ਦੇ ਨਾਲ ਇਹਦੇ ਨਾਲ ਨਾਲ ਇਹ ਤਾਂ ਆਪਣੀ ਦੂਰੀ ਸਲਾਈ ਕਵਰ ਹੋ ਜੂਗੀ ਨਾਲ ਜਿਹੜਾ ਆਪਣਾ ਇਹ ਝੋਲੀ ਹੈ ਉਹਦਾ ਜਿਹੜਾ ਲੜਕਾ ਹੈ ਇਸ ਤਰ੍ਹਾਂ ਇਹ ਜਿਹੜੀ ਝੋਲੀ ਦੀ ਫਿਨਿਸ਼ਿੰਗ ਹੈ ਇਸ ਤਰ੍ਹਾਂ ਆਜੂਗੀ ਆਪਾਂ ਸਿੱਧਾ ਪਸਾ ਲਿਆ ਇਸ ਤਰ੍ਹਾਂ ਆਪਾਂ ਦੋਨੇ ਝੋਲੀਆਂ ਨੂੰ ਜਿਹੜੀਆਂ ਇਹਨਾਂ ਨੂੰ ਜੋੜ ਲੈਣੇ ਹੁਣ ਆਪਾਂ ਹੀ ਸੋਨ ਬੈਲਟ ਜੜਨੀ ਦੱਸਦੇ ਆਂ ਇਹ ਆਪਣੀ ਬੈਲਟ ਹੈ ਜਿਹੜੀ ਪਹਿਲਾਂ ਆਪਾਂ ਇੱਕ ਬਸਾਂ ਜਿਹੜੀ ਸਿਲਾਈ ਲਾਉਣੀ ਹੈ ਇਹ ਨੂੰ ਵੀ ਬਿਲਕੁਲ ਆਸਣ ਵਾਲੀ ਸਿਲਾਈ ਦੀ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਵੀਡੀਓ ਤੁਸੀਂ ਸਾਰੀ ਦੇਖਿਓ ਧਿਆਨ ਨਾਲ ਕੋਈ ਵੀ ਪਾਰਟ ਜਿਹੜਾ ਸਕਿੱਪ ਨਾ ਕਰਿਓ ਕਿਉਂਕਿ ਇਹ ਤੁਹਾਨੂੰ ਬਿਲਕੁਲ ਸਮਝ ਆ ਜੂ ਬਿਲਕੁਲ ਆਸਾਨ ਤਰੀਕਾ ਹੈ

ਤਾਂ ਕਰਕੇ ਮੈਂ ਦਾ ਲੜ ਨਹੀਂ ਮੋੜੂੰ ਜੇ ਤੁਹਾਡੇ ਕੰਨੀ ਨਹੀਂ ਹੁੰਦੀ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਮੋੜ ਕੇ ਵੀ ला ਸਕਦੇ ਇਸ ਤਰ੍ਹਾਂ ਬੇਸੇ ਤਾਂ ਮੇਰੇ ਕੰਨੀ ਸੀ ਮੈਨੂੰ ਮੋੜਨੀ ਸੀ ਮੋੜਨ ਦੀ ਪਰ ਮੈਂ ਤੁਹਾਨੂੰ ਦਿਖਾਉਣ خاطر ਇਹ ਜਿਹੜੀ ਮੋੜ ਰਹੀ ਹਾਂ ਇਹ ਜਿਹੜੀ ਚੀੜੀ ਹੈ ਬਹੁਤ ਸਾਫ਼ ਬਣ ਕੇ ਤਿਆਰ ਹੋਊਗੀ ਇਹ ਜਿਹੜੀਆਂ ਛੋਟੀਆਂ-ਛੋਟੀਆਂ ਸੋਹਣਾ ਹੁੰਦੀਆਂ ਨੇ ਜੀ ਇਹਨਾਂ ਤੇ ਤਾਂ ওভারਲਕ ਹੁੰਦੀ ਵੀ ਨਹੀਂ ਆ ਹੀ ਛੱਡ ਦਿੰਦੇ ਨੇ ਪਰ ਇਹਦੇ ਨਾਲੇ ਬਿਲਕੁਲ ਕਵਰ ਹੋ ਗਈ ਆ ਦੇਖੋ ਆ ਦੇਖੋ ਜਿਹੜੀ ਆਪਣੀ ਇਹ 치ੜੀ ਐ ਕਿੰਨੀ ਸੋਹਣੀ ਤਿਆਰ ਹੋਈ ਐ ਮੱਤੇ ਦਾ ਨਿਫਾ ਮਾਰ ਦਈਏ ਸੋ ਨਿਫਾ ਮਾਰ ਕੇ ਦੱਸ ਦਿਆ ਦੇਖੋ ਤੁਸੀਂ ਇਹ ਜਿਹੜੀ ਆਪਾਂ ਨੇ 치ੜੀ ਰੱਖਣੀ ਹੁੰਦੀ ਐ ਜਿੰਨੀ ਆਪਾਂ ਬੈਲਟ ਤਿਆਰ ਰੱਖਣੀ ਹੁੰਦੀ ਐ ਉਹਦੇ ਨਾਲੋਂ ਇਹੀ ਜਿਹੜੀ ਟੀੜੀ ਐ ਥੋੜੀ ਜੀ ਵੱਡੀ ਬਣਾ ਲਵੇ ਕਿਉਂਕਿ ਜਦੋਂ ਆਪਾਂ ਜੇ ਇਹਨੂੰ ਸਾਰੇ ਨੂੰ ਮੋੜਾਂਗੇ ਫਿਰ ਆਪਣੇ ਇੱਥੇ ਥੋੜੀ ਜਿਹੜੀ ਇਹ ਟੀੜੀ ਇਸ ਤਰ੍ਹਾਂ ਰਹਿਣੀ ਚਾਹੀਦੀ ਐ ਆ ਦੇਖੋ ਬਹੁਤ ਸੋਹਣਾ ਜਿਹੜਾ ਨਿਸ਼ਾਨ ਵਾਲਾ ਜਿਹੜਾ ਬੈਲਟ ਦਾ ਨੇਫਾ ਆਪਣਾ ਤਿਆਰ ਹੋਊਗਾ ਆ ਲੀਕੋ ਸੰਸਾਰੇ ਬੈਲਟ ਤਿਆਰ ਕਰਕੇ ਦਿਖਾਉਣੀ ਕੁਨੀਸ਼ੇਂ ਜਰੂਰ ਜੀ ਨਾਲ ਦੀ ਨਾਮ ਕਰਦਿਆ ਕਰੋ ਕਿਉਂਕਿ ਫਿਰ ਚੀਜ਼ ਬਣੀ ਹੀ ਸੋਹਣੀ ਲੱਗਦੀ ਹੈ ਇਹ ਦੇਖੋ ਬਿਲਕੁਲ ਸਾਫ਼ ਹੈ ਤੇ ਜੁਣ ਮੈਂ ਅੰਦਰਲੀ ਸਾਈਡ ਵੀ ਦਿਖਾਉਣੀ ਹੈ ਇਹ ਦੇਖੋ ਅੰਦਰਲੀ ਸਾਈਡ ਬਿਲਕੁਲ ਇਹ ਦੇਖੋ ਕਿੰਨੀ ਸਾਫ਼ ਬਣੀ ਹੈ ਆਪਣੀ ਹੁਣ ਵੀ ਆਪਾਂ ਇਹਦੇ ਵਿੱਚ ਬਲ ਪਾ ਲੈਨੇ ਆ ਫਿਰ ਸੋਨੂੰ ਨਾਲ ਸੀ ਜਿਹੜੇ ਬਲ ਨੇ ਉਹ ਕਿਸ ਤਰ੍ਹਾਂ ਕਵਰ ਕਰਨੇ ਨੇ ਉਹ ਦਿਖਾਵਾਂ ਆਪਣੀ ਸਲਵਾਰ ਆ ਜਿਹੜੀ ਉਹ ਬਲ ਪਾ ਕੇ ਆਪਾਂ ਨੇ ਰੈਡੀ ਕਰਤੀ ਉਸ ਤੋਂ ਬਾਅਦ ਜੀ ਇਹ ਜਿਹੜੇ ਸਲਵਾਰ ਦੇ ਬਲਾਂ ਲਈ ਸੋਨੂੰ ਅਸੀਂ ਇਹ ਕੱਪੜਾ ਸਖਲ ਲਾਉਣਾ ਦੱਸਾਂਗੇ ਇਹ ਕੱਪੜਾ ਨੂੰ ਤੁਸੀਂ ਰੇਵ ਲੈਣਾ ਇਸ ਤਰ੍ਹਾਂ ਇੰਚ ਦੇ ਪ੍ਰਾਥ ਕਰਕੇ ਤੁਸੀਂ ਕੋਈ ਵੀ ਜਿਹੜਾ ਆਪਣਾ ਬਾਦੂ ਕੱਪੜਾ ਹੈ ਉਹਦੇ ਵਿੱਚੋਂ ਇਹ इंच चौड़ा डेढ़ डेढ़ इंच चौड़ा कर लो जी मेरे लगे कपड़ा थोड़ा सी ਮੈਂ ਇਸ ਕਰਕੇ ਇਹ ਜਿਹੜੀ ਨੀਰ ਇਹਦੇ ਵਿੱਚ ਜੋੜ ਪਾਉਂਗੀ ਜੇ ਜ਼ਿਆਦਾ ਕਪੜਾ ਬਚਿਆ ਹੁੰਦਾ ਬੇਸ ਤੇ ਤਾਂ ਤੁਸੀਂ ਪਨੀਰ ਵੀ ਲੱਗ ਸਕਦੀ ਹੈ ਨਹੀਂ ਤੁਸੀਂ ਇਹਦੇ ਨਾਲ ਜੋਨ ਵੀ ਲਾ ਸਕਦੇ ਹੋ ਚਾਹ ये जी रेब लीर का जोर लाइ जिस तरह अपना यह साइड है इस तरह ही अपा दूसरी फिर इन इस तरह जोड़ना जी इधर जड़ी ए ਅੱਪੈਨੂ ਕੀ ਕਹਾਂਗੇ ਖੁੰਜਾ ਜਿਹੜਾ ਇਹਦਾ ਇੱਧਰ ਹੋਣਾ ਚਾਹੀਦਾ ਇਹਦਾ ਖੁੰਜਾ ਜਿਹੜਾ ਇੱਧਰ ਫਿਰ ਇਸ ਉੱਪਰ ਐਵੇਂ ਰੱਖ ਕੇ ਇਹਦਾ ਜੋੜ ਹੈ ਜਿਹੜਾ ਆਪਾਂ ਇਸ ਤਰ੍ਹਾਂ ਪਾਵਾਂਗੇ ਜਦੋਂ ਇਹਨੂੰ ਖੋਲਾਂਗੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਜਿਹੜਾ ਇਹ ਜੋੜ ਲੱਗਿਆ ਹੋਇਆ ਹੈ ਇਹਕੋ ਸਪਾਈਨਾ ਜਿਹੜਾ ਆਪਣਾ ਜੋੜ ਹੈ ਇਸ ਤਰ੍ਹਾਂ ਇਹ ਜਿਹੜੇ ਕੋਰਨਰ ਨੇ ਕੋਈ ਹੀ ਜੋੜ ਚੁਗਦਾ ਨਹੀਂ ਕਿ ਨਾ ਹੀ ਇਹ ਜਰੀਏ ਦੀਰ ਦਾ ਜੋੜ ਹੈ ਜਿਹੜਾ ਹਮੇਸ਼ਾ ਇਸ ਤਰ੍ਹਾਂ ਲਾਇਆ ਕਰੋ ਜੇ ਨਾਲਾ ਬਣਾਉਣੀ ਨਾਲੇ ਦੀਰ ਘੱਟ ਪੈਂਦੀ ਆ ਉਹ ਚ ਜੋੜ ਲਾਣਾ ਉਹਨੂੰ ਵੀ ਤੁਸੀਂ ਇਸ ਤਰ੍ਹਾਂ ਤਿੱਖਾ ਘੱਟ ਕੀ ਜੋੜ ਲਾਇਆ ਕਰੋ ਉਨਾਪਾ ਜਿਹੜੀ ਲੀਰ ਹੈ ਇਹਦੇ ਨਾਲ ਇੱਕੋ ਜੋੜ ਹੋਰ ਲੱਗੂ ਆਪਣਾ ਜਿਹੜੀ ਆਪਣੀ ਇਹ ਜੀ ਬਣ ਕੇ ਰੈਡੀ ਹੋ ਗਈ ਇਹ ਜਿਹੜੀ ਆਪਣੀ ਪੱਟੀ ਹੈ ਇਹਦੀ ਜਿਹੜੀ ਤੁਸੀਂ ਲੰਬਾਈ ਤਿਆਰ ਕਰਨੀ ਹੈ ਜਿੰਨੀ ਆਪਣੀ ਬੈਲਟ ਦੇ ਬਲ ਪਾ ਕੇ ਸਾਰੀ ਗੁਲਾਈ ਤਿਆਰ ਹੁੰਦੀ ਹੈ ਜਿੰਨੀ ਆਪਣੀ ਆ ਚੀਜ਼ ਆ ਆ ਸਾਰੀ ਰਾਉਂਡ ਸ਼ੇਪ ਚ ਇਹ ਪੱਟੀ ਦੀ ਲੰਬਾਈ ਇੰਨੀ ਤਿਆਰ ਕਰਨੀ ਆ ਚਲੋ ਹੁਣ ਤੁਹਾਨੂੰ ਲਾ ਕੇ ਦਿਖਾਉਣੀ ਆ ਇਹ ਰੇਬਲੀਰ ਤਾਂ ਲੈਣੀ ਆਈ ਜਿਹੜੀ ਰੇਬਲੀਰ ਹੁੰਦੀ ਹੈ ਇਹ ਚਾਹੇ ਕਿੰਨਾ ਹੀ ਸਿੰਥੈਟਿਕ ਕੱਪੜਾ ਹੈ ਜਾਂ ਸੂਤੀ ਜੋ ਵੀ ਹੈ ਉਹਦਾ ਜਿਹੜਾ ਉਹ ਤਾਗ ਹੈ ਉਹ ਨਹੀਂ ਨਿਕਲਦਾ ਹੁੰਦਾ ਨਾ ਉਹਨੂੰ ਤਾਂ ਆਪਾਂ ਇਹਦੇ ਸਿੱਧੀ ਕੱਟ ਕੇ ਲੀਰ ਵੀ ਲਾ ਸਕਦੇ ਸੀ ਕਿਉਂਕਿ ਜੇ ਆਪਾਂ ਸਿੱਧੀ ਘੱਟ ਕੇ ਲਾਤੀ ਆਪਣੇ ਬਲ ਬਲ ਨੇ ਜਿਹੜੇ ਉਹ ਤਾਂ ਕਵਰ ਹੋ ਜਾਣਗੇ ਜਿਹੜੇ ਉਹਦੇ ਤੱਗੇ ਨੂੰ ਫੇਰ ਨਿਕਲੀ ਜਾਣਗੇ ਇਹ ਰੇਵਲੀ ਇਸ ਲਈ ਲਾਈਆ ਕਿਉਂਕਿ ਜੇ ਜਦ ਆਪਾਂ ਰੇਵਲੀ ਲਾ ਦਈਏ ਫੇਰ ਇਹ ਬਿਲਕੁਲ ਜਿਹੜਾ ਕੋਈ ਤੱਗ ਹੈ ਉਹ ਨਹੀਂ ਨਿਕਲਦਾ ਇਸ ਤਰ੍ਹਾਂ ਆਪਾਂ ਜਿਹੜੀ ਸਲਵਾਰ ਹੈ ਇਹਨੂੰ ਇਸ ਤਰ੍ਹਾਂ ਰੱਖ ਕੇ ਇਹ ਕੋਈ ਗੱਲ ਹੀ ਉਹ ਗੱਲ ਨਹੀਂ ਜੀ ਬਸ ਇਸ ਤਰ੍ਹਾਂ ਆਪਾਂ ਝੋਲੀ ਤੋਂ ਸਟਾਰਟ ਕਰਦੇ ਆ ਇਹਨੂੰ ਇਸ ਤਰ੍ਹਾਂ ਜ਼ਰੂਰੀ ਨਹੀਂ ਤੁਸੀਂ ਇਹਦੀ ਆ ਸਲਾਈਤੀ ਮਾਰਨੀ ਐ ਆਪਾਂ ਨੂੰ ਸਿਰਫ ਜਿਹੜੇ ਇਹ ਬੈਲ ਨੇ ਇਹ ਆਪਾਂ ਨੇ ਕਵਰ ਕਰਨੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਅੱਧੀ ਆਪਾਂ ਨੇ ਹੀਠਾ ਰੱਖਣੀ ਐ ਅੱਧੀ ਇਹਦੇ ਉੱਪਰ ਮੋੜ ਦੇਣੀ ਐ ਨਾਲੇ ਜਿਹੜੀ ਰੇਬ ਲੀਰ ਐ ਇਹ ਬਹੁਤ ਫਿਨਿਸ਼ਿੰਗ ਨਾਲ ਲੱਗੂਗੀ ਕਿਉਂਕਿ ਰੇਬ ਹੁੰਦੀਆਂ ਕਿੱਧਰ ਮਰਜੀ ਆਪਾਂ ਜਿਹੜੀ ਇਹ ਸਲਾਈ ਲਾਉਣੀ ਆਪਾਂ ਆਹ ਸਲਾਈ ਐ ਜਿਹੜੀ ਪਹਿਲਾਂ ਬਣਾ ਲਈ ਇਹਦੇ ਉੱਪਰ ਇਹਦੇ ਇਹ ਤੋਂ ਫਰਕ ਨਾਲ ਲਾਉਣੀ ਐ ਪੈਰ-ਪੈਰ ਦੀ ਕਿਉਂਕਿ ਤਾਂ ਕਿ ਆਪਣੀ ਗੱਲ ਬਾਹਰਲੇ ਬਸ ਕੇ ਜਿਹੜੀ ਇਹ ਸਲਾਈ ਆ ਹਾਂਜੀ ਆ ਦੇਖੋ ਜਿਹੜੇ ਆਪਣੇ ਬਲ ਨੇ ਪੂਰੀ ਤਰ੍ਹਾਂ ਇਹ ਦੋਨੋਂ ਸਾਈਡ ਨੇ ਜਿਹੜੇ ਕਾਬਰ ਹੋ ਗਏ ਨਾਲ ਇਹਦੇ ਨਾਲ ਜਿਹੜੇ ਆਪਣੇ ਬਾਲ ਨੇ ਪੱਕੇ ਹੋ ਜਾਂਦੇ ਨੇ ਸਲਵਾਰ ਫਟ ਜੂ ਪਰ ਬਾਲ ਨਹੀਂ ਉੱਦੜਦੇ ਆ ਦੇਖੋ ਤੁਹਾਨੂੰ ਦੋਨੋਂ ਸਾਈਡ ਦਿਖਾਉਣੀ ਆ ਆ ਦੇਖੋ ਆ ਦੇਖੋ ਇਸ ਤਰ੍ਹਾਂ ਆਪਾਂ ਘਰ ਵਿੱਚ ਆਪਣਾ ਸੂਟ ਸਲਾਈ ਕਰਕੇ ਨਾਲ ਹੁੰਦੇ ਆਪਾਂ ਉਹਦੀ ਜਿਹੜੀ ਇਹ ਓਵਰਲਾਕ ਦਾ ਕੰਮ ਹੈ ਇਹ ਨਿਮੇੜ ਦਾਂਗੇ ਉਨੇ ਆਪਣੀ ਸਲਵਾਰ ਦੇ ਮੂਰੀਆਂ ਰਹਿ ਗਈਆਂ ਬਸ ਉਹ ਤਿਆਰ ਹੋ ਕੇ ਰਹਿ ਗਈ ਐ ਇਥੇ ਕੋਈ ਓਵਰਲਾਕ ਦੀ ਲੋੜ ਨਹੀਂ ਓਕੇ ਐ ਕੰਮ ਹੁਣ ਸਾਨੂੰ ਅਸੀਂ ਕਮੀਜ਼ ਦਿਖਾਉਣੀ ਐ ਜੀ ਉਹਨੂੰ ਅੰਡਰਗਰਾਉਂਡ ਆਪਾਂ ਕਿਸ ਤਰ੍ਹਾਂ ਸਿਲਾਈ ਕਰ ਸਕਦੇ ਆ ਇੱਕ ਉਮੀਦ ਐ ਜਿਹੜਾ ਪੀਰ ਐ ਆਪਣਾ ਉੱਪਰਲੀ ਸਾਈਡ ਉਹ ਉਹ ਐ ਆਪਾਂ ਉਹ ਜਿਹੜਾ ਸਾਨੂੰ ਅੰਡਰਗਰਾਉਂਡ ਸਿਲਾਈ ਲਾਉਣੀ ਦੱਸਦੇ ਆ ਪਹਿਲਾਂ ਇਹਦਾ ਸਿੱਧਾ ਪਾਸਾ ਇਸ ਤਰ੍ਹਾਂ ਲੈ ਲੈਣਾ ਆਪਣੀ ਜਿਹੜੀ ਗਲੇ ਦੀ ਨੀਰ ਐ ਦੋਨਾਂ ਦੀ ਲਾ ਕੇ ਇਹ ਜਿਹੜੀ ਸੀਨਾ ਇਹਨੂੰ ਇਸ ਤਰ੍ਹਾਂ ਖੋਲ ਕੇ ਇੱਥੋਂ ਬਿਲਕੁਲ ਇਸ ਤਰ੍ਹਾਂ ਫਿਰ ਇਹਦੀ ਆਪਾਂ ਨੇ ਬ੍ਰੀਕ ਜੀ ਸिलाई ਲਾ ਦੇਣੀ ਹੈ ਫਿਰ ਇਹ ਆਪਾਂ ਇਹਨੂੰ ਇਸ ਤਰ੍ਹਾਂ ਉਲਟਾ ਕਰਕੇ ਛੋਟੀ ਸਾਈਡ ਆਪਣੀ ਇਸ ਪਰ ਆ ਦੂ ਨਾਲੇ ਜਿਹੜੀਆਂ ਛੋਟੀਆਂ ਛੋਟੀਆਂ ਸਿਉਣਾ ਹੁੰਦੀਆਂ ਨੇ ਇਹ ਜੇ ਆਪਾਂ ਸਾਰਾ ਸੂਟ ਸਿਲਾਈ ਕਰਕੇ ਦਿੰਨੇ ਆ ਓਵਰਲਾਕ ਲਈ ਫਿਰ ਇਹਦੇ ਉੱਤੇ ਤਾਂ ਓਵਰਲਾਕ ਹੁੰਦੀ ਹੀ ਨਹੀਂ ਇਹਨੂੰ ਸਿੱਧਾ ਕਰਕੇ ਦਿਖਾਉਣੀ ਆ ਇਹਨਾਂ ਦੇਖੋ ਸਿੱਧਾ ਕਰਕੇ ਜਿਹੜਾ ਆਪਣਾ ਇਹ ਗਲਾ ਹੈ ਇਸ ਤਰ੍ਹਾਂ ਫੋਲਡ ਹੋ ਜੂਗਾ ਦੇਖੋ ਇਸ ਤਰ੍ਹਾਂ ਜਿਹੜੀ ਇਹਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਇਹ ਨਾਲ ਜਿਹੜੀ ਇਸ ਅੰਦਰਲੀ ਸਾਈਡ ਹੈ ਉਹ ਬਿਲਕੁਲ ਇਸ ਤਰ੍ਹਾਂ ਬਣ ਚੁੱਕੀ ਹੁਣ ਸੁਣੋ ਜੀ ਆਪਾਂ ਜਿਹੜੀ ਕਮੀਜ਼ ਦੀ ਬਾਹਾਂ ਐਂਗੀ ਉਹਦੀ ਦੱਸਦੇ ਆ ਜੀ ਜੀ ਜਿਹੜੀ ਆਪਾਂ ਬਾਹਾਂ ਐਂਗੀ ਇਸ ਤਰ੍ਹਾਂ ਬਿਲਕੁਲ ਸਖਾਲਾ ਇਹਦਾ ਕੰਮ ਤਾਂ ਇਸ ਤਰ੍ਹਾਂ ਆਪਾਂ ਇਹਨੂੰ ਬਾਹਾਂ ਨੂੰ ਜਿਹੜਾ ਆਪਣੇ ਨੂੰ ਰੈਡੀ ਕਰ ਲਿਆ ਸਲਾਈ ਮਾਰ ਕੇ ਬਸ ਇਹਦਾ ਤਾਂ ਬਿਲਕੁਲ ਤੁਸੀਂ ਦੂਸਰੇ ਲੋੜ ਸਿੱਧੇ ਪਾਸੇ ਉਸੇ ਨਾਲ ਲਾ ਕੇ ਵੀ ਇਹਨੂੰ ਪਲਟਾ ਸਕਦੇ ਹੋ ਪਰ ਜੇ ਤੁਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹੋ ਇਹਦੀ ਸਲਾਈ ਮਾਰ ਕੇ ਬਸ ਜਿਹੜੀ ਇਹ ਇਹਨੂੰ ਅੰਦਰ ਕਰ ਦੋ ਤੇ ਇਹਨੂੰ ਅੰਦਰ ਆ ਦੇਖੋ ਇਹਨੀਆਂ ਪਾਸੋਂ ਕਮੀ ਦੀ ਜਿਹੜੀ ਸਾਈਡ ਸਿਉਣੀ ਹੈ ਨਾਲ ਜਿਹੜੀ ਇਹ ਮੋਡੇ ਦੀ ਹੈ ਇਹਦੇ ਬਾਰੇ ਦੱਸ ਸਕਦੇ ਆ ਕਿ ਮੋਡਾ ਝੜਨ ਤੋਂ ਪਹਿਲਾਂ ਜਿਸ ਤਰ੍ਹਾਂ ਆਪਾਂ ਬਾਹਰ ਦੀ ਫੋਲਡਿੰਗ ਕੀਤੀ ਸੀ ਉਸੇ ਤਰ੍ਹਾਂ ਇਹਦੀ ਫੋਲਡ ਹੋਊਗੀ ਇਹਨਾਂ ਦੋਨੋਂ ਨੂੰ ਐਵੇਂ ਕਰਕੇ ਇਹਨੂੰ ਕੋਈ ਬਹੁਤ ਟਾਈਮ ਨਹੀਂ ਲੱਗਦਾ ਜੀ ਕਿਉਂਕਿ ਜਦੋਂ ਆਪਾਂ ਇਹ ਸਲਾਈ ਲਾਉਣੇ ਨਾਲ ਦੀ ਨਾਲ ਹੀ ਨੂੰ ਘੁਮਾ ਦਿੰਨੇ ਆ ਇਨੇ ਨਾਲ ਆਪਣਾ ਓਵਰਲਾਕ ਕਰਾ ਟਾਈਮ ਵੀ ਬਚਦਾ ਤੇ ਕਈ ਵਾਰ ਮੇਰੀਆਂ ਭੈਣਾਂ ਕੋਲੇ ਓਵਰਲਾਕ ਵਾਲੀ ਮਸ਼ੀਨ ਨਹੀਂ ਹੁੰਦੀ ਉਹਨਾਂ ਨੇ ਕਿਤੇ ਜਾਣਾ ਹੁੰਦਾ ਜਲਦੀ ਹੁੰਦੀ ਹੈ ਜਾਂ ਆਪਾਂ ਘਰੇ ਆਪ ਪਾਉਣ ਵਾਲੇ ਜਿਹੜੇ ਕੱਪੜੇ ਹੁੰਦੇ ਨੇ ਉਹਨਾਂ ਦੇਖੋ ਸਾਈਡ ਦਾ ਵੀ ਹੋ ਗਿਆ ਕੰਮ ਉੱਪਰਲਾ ਜਿਹੜਾ ਤੀਰਾ ਸੀ ਇਹ ਵੀ ਦਾਸਤਾ ਸੋਨੂੰ ਹੁਣ ਸੋਨ ਜਿਹੜਾ ਮੋਢਾ ਹੈ ਇਹ ਦੱਸ ਦਿਆਂ ਜੀ ਆ ਦੇਖੋ ਜੀ ਇਸ ਤਰ੍ਹਾਂ ਆਪਾਂ ਸਿੱਧੀ ਕਮੀਜ਼ ਲੈਣੀ ਹੈ ਅਤੇ ਸਿੱਧੀ ਆਪਾਂ ਨੇ ਜਿਹੜੀ ਇਹ ਆਪਣੀ ਬਾਹ ਹੈ ਇਹ ਲੈਣੀ ਹੈ ਇਹ ਆਪਾਂ ਨੇ ਇਸ ਤਰ੍ਹਾਂ ਆਹ ਜਿਹੜੀ ਸਿਉਣ ਹੈ ਇਹਦੇ ਨਾਲ ਲਾ ਕੇ ਇਸ ਤਰ੍ਹਾਂ ਆਪਾਂ ਇਹ ਜਿਹੜੀ ਸਲਾਈ ਹੈ ਚਾਰੇ ਪਾਸੇ ਲਾ ਦਾਂਗੇ ਜਿਹੜੇ ਆ ਚੀਜ਼ਾਂ ਨੇ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਅੰਦਰ ਨੂੰ ਮੋੜ ਦਿਓ ਇਹਦੀ ਵੀ ਐਂ ਮੋੜ ਦਿਓ ਤੇ ਇਹਦੀ ਵੀ ਮੋੜਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਇਹਦੀ ਸਿਲਾਈ ਹੈ ਆ ਦੇਖੋ ਜੀ ਇਸ ਤਰ੍ਹਾਂ ਜਿਹੜਾ ਇਹ ਆਪਾਂ ਨੇ ਸਾਰੀ ਇਹਦੀ ਬਾਹ ਹੈ ਇਹ ਲਾ ਲਈ ਇਸ ਤੋਂ ਬਾਅਦ ਹੀ ਆਪਾਂ ਇਹਨੂੰ ਉਲਟਾ ਕਰ ਦਾਂਗੇ ਅਲਿਕੁਮ ਅੱਲਮ। ਇਹ ਪਹਿਨ ਉਟਾ ਕਰਕੇ ਜਿਹੜੀ ਇਹਦੀ ਸਿਲਾਈ ਹੈ ਅੰਦਰ ਜਿਹੇ ਕੰਪਲੀਟ ਕਰ ਦਿੰਨੇ ਆ। ਆ ਦੇਖੋ ਜੀ। ਇਸ ਤਰ੍ਹਾਂ ਜਿਹੜਾ ਆਪਣਾ ਮੋਢਾ ਇਹ ਬਣ ਕੇ ਤਿਆਰ ਹੋ ਗਿਆ। ਜਿਵੇਂ ਆਹ ਵਾਲੀ ਸੋਣੇ ਨੂੰ ਆਪਣਾ ਨੀਚੇ ਨੂੰ ਮੋੜ ਦੇਣੀ ਹੈ ਇਹਨੂੰ ਇੱਧਰ ਨੂੰ ਮੋੜ ਦੇਣੀ ਹੈ। ਬਿਲਕੁਲ ਕੋਈ ਤਾਗਾ ਨਹੀਂ ਇੱਥੇ ਕੁਝ ਨਹੀਂ ਸਾਨੂੰ ਸਿੱਧੇ ਪਾਸੇ ਦਿਖਾਉਣੀ ਹੈ ਮੈਂ ਇਹ। ਦੇ ਕੋਲ ਸਾਫ ਹੈ ਜਿਹੜੀ ਇਹ ਆਪਣੀ ਤਿਆਰ ਹੋ ਗਈ। ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਇਹ ਸਾਡੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ। ਅੱਗੇ ਤੋਂ ਵੀ ਅਸੀਂ ਤੁਹਾਨੂੰ ਜਿਹੜੀਆਂ ਨੰਮੀਆਂ ਨੰਮੀਆਂ ਵੀਡੀਓ ਜਰੂਰ ਦਿਖਾਵਾਂਗੇ। ਧੰਨਵਾਦ।